ਅ, ਮੇਰੀ ਸੋਚ ਸੀ ਕਿ ਜਿਹੜੇ ਅਧਿਆਪਕ ਮਿਹਨਤ ਕਰ ਰਹੇ ਨੇ, ਇਹਨਾਂ ਨੂੰ ਵੀ ਅਸੀਂ ਕੁਛ ਨਾ ਕੁਛ ਕਰੀਏ। ਅ, ਉਹਨਾਂ ਦੀ ਇੱਕ ਕਿਤਾਬ ਜਿਹੜੀ ਆਪਾਂ ਕੋਲ ਬਾਲਗ ਅ, ਬਾਲਗ ਕਲਮਾਂ ਦੀ ਉਡਾਨ, ਇੱਕ ਸੌ ਚੌਵੀ ਰਚਨਾਵਾਂ ਨੇ ਇਹਦੇ ਵਿੱਚ, ਅ, ਵੱਖ-ਵੱਖ ਵਿਸ਼ਿਆਂ ਤੇ ਲਿਖਿਆ ਗਿਆ ਔਰ ਬਹੁਤ ਹੀ ਆਲੀਸ਼ਾਨ ਤਰੀਕੇ ਦੇ ਨਾਲ ਪ੍ਰੋਫੈਸ਼ਨਲੀ ਡਿਜ਼ਾਈਨ ਇਹ ਕਿਤਾਬ ਅੱਜ ਲੋਕ ਅਰਪਣ ਹੋਈ ਆ। ਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਫ਼ ਅ, ਸ਼ੀਸ਼ਾ ਦਿਸ ਰਿਹਾ ਵੀ ਇਹ ਉਡਾਨ ਹਾਲੇ ਬੜੀ ਲੰਬੀ ਆ। ਤੇ ਅੱਜ ਤੋਂ ਦੋ ਸਾਲ ਪਹਿਲਾਂ ਤੇ ਅੱਜ ਦੇ ਵਿੱਚ ਜਿਹੜੇ ਸਾਡੇ ਨਾਲ ਬੱਚੇ ਜੁੜੇ, ਉਹਨਾਂ 'ਚ ਜ਼ਮੀਨ ਅਸਮਾਨ ਦਾ ਫਰਕ ਹੋ ਗਿਆ। ਹੁਣ ਤੇ ਬੱਚੇ ਸਾਨੂੰ ਲੱਭਦੇ ਨੇ, ਕਿਸੇ ਟਾਈਮ ਅਸੀਂ ਉਹਨਾਂ ਨੂੰ ਲੱਭਦੇ ਸੀਗੇ।
ਪੰਜਾਬੀ ਮਾਂ ਬੋਲੀ ਨੂੰ ਲੈ ਕੇ ਬੁੱਕ ਹੋਰ ਜਿਹੜੀ ਲੋਕ ਅਰਪਣ ਕੀਤੀ ਹੈ, ਅ, ਨਵੀਆਂ ਕਲਮਾਂ ਨਵੀਂ ਉਡਾਨ ਛੋਟੇ ਬੱਚਿਆਂ ਦੀ ਇਹ ਕਿਤਾਬ ਤੇ ਰਿਲੀਜ਼ ਹੋ ਰਹੀ ਸੀ, ਅੱਜ ਬਾਲਗਾਂ ਦੀ ਜਿਹੜੀ ਕਿਤਾਬ ਰਿਲੀਜ਼ ਹੋਈ ਹੈ, ਕੀ ਕਹਿਣਾ ਚਾਹੁੰਦੇ? ਅੱਜ ਕਿੰਨੀ ਚਾਅ ਹੈ ਤੇ ਕਿੰਨਾ ਅ, ਮਨ ਦੇ ਵਿੱਚ ਖੁਸ਼ੀ ਹੋਈ ਹੈ?
ਹਾਂ ਬਿਲਕੁਲ ਜੀ, ਬੜੀ ਅ, ਖੁਸ਼ੀ ਵਾਲੀ ਗੱਲ ਆ। ਸਭ ਤੋਂ ਪਹਿਲਾਂ ਤਾਂ ਪੰਜਾਬ ਨੇਸ਼ਨ ਦੇ ਜਿੰਨੇ ਵੀ ਦਰਸ਼ਕ ਨੇ, ਸਾਰਿਆਂ ਨੂੰ ਸੁੱਖੀ ਬਾਠ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੂਸਰੀ ਗੱਲ ਰਹੀ ਜਿਹੜੀ ਨਵੀਆਂ ਕਲਮਾਂ ਨਵੀਂ ਉਡਾਨ ਦਾ ਜਿਹੜਾ ਆਪਣਾ ਦੋ ਸਾਲ ਤੋਂ ਪ੍ਰੋਜੈਕਟ ਚੱਲ ਰਿਹਾ, ਬੜਾ ਬੁਲੰਦੀਆਂ ਤੇ ਆ। ਔਰ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਜਲੰਧਰ ਦੇ ਵਿੱਚ punjab bhawan ਵਾਲੇ ਵਿਹੜੇ ਦੇ ਵਿੱਚ ਅ, ਸਾਡੇ ਸਾਰੇ ਜ਼ਿਲ੍ਹਿਆਂ ਦੇ ਜਿਹੜੇ ਟੀਮ ਮੈਂਬਰਸ ਨੇ, ਜਿਹੜੇ ਅਧਿਆਪਕ ਨੇ, ਜਿੱਦਾਂ ਪੰਜ ਪੰਜ ਛੇ ਛੇ ਮੈਂਬਰ ਬਣ ਕੇ ਜ਼ਿਲ੍ਹਾ ਦੀ ਟੀਮ ਬਣੀ ਹੋਈ ਆ, ਉਹ ਤਕਰੀਬਨ ਸਾਰੇ ਅੱਜ ਇੱਥੇ ਆਏ ਸੀਗੇ। ਤੇ ਕੁਝ ਮਹੀਨੇ ਪਹਿਲਾਂ ਅਸੀਂ ਕੋਈ ਇਸ ਗਤੀਵਿਧੀ ਨੂੰ ਹੋਰ ਜਾਰੀ ਰੱਖਣ ਲਈ ਅ, ਮੇਰੀ ਸੋਚ ਸੀ ਕਿ ਜਿਹੜੇ ਅਧਿਆਪਕ ਮਿਹਨਤ ਕਰ ਰਹੇ ਨੇ, ਇਹਨਾਂ ਨੂੰ ਵੀ ਅਸੀਂ ਕੁਛ ਨਾ ਕੁਛ ਕਰੀਏ। ਤੇ ਉਦੋਂ ਇਹ ਗੱਲ ਪੈਦਾ ਹੋਈ ਸੀ ਵੀ ਇੱਕ ਅਸੀਂ ਅ, ਸਾਰੇ ਜਿਹੜੇ ਅਧਿਆਪਕ ਨੇ, ਅ, ਉਹਨਾਂ ਦੀ ਇੱਕ ਕਿਤਾਬ ਜਿਹੜੀ ਆਪਾਂ ਕੋਲ ਬਾਲਗ ਅ, ਬਾਲਗ ਕਲਮਾਂ ਦੀ ਉਡਾਨ, ਇਹ ਕਿਹਾ ਸੀਗਾ ਵੀ ਅਸੀਂ ਤੁਸੀਂ ਸਾਰਿਆਂ ਜ਼ਿਲ੍ਹਿਆਂ ਦੇ ਵਿੱਚੋਂ ਅ, ਇੱਕ ਇੱਕ ਦੋ ਦੋ ਤਿੰਨ ਤਿੰਨ ਜੋ ਵੀ ਰਚਨਾਵਾਂ ਅ, ਭੇਜੋ ਤੇ ਅਸੀਂ ਇੱਕ ਕਿਤਾਬ ਦਾ ਰੂਪ ਉਹਨੂੰ ਦੇ ਸਕੀਏ। ਸੋ ਕਿਤਾਬ ਬੜੀ ਸੋਹਣੀ ਬਣੀ ਆ, ਅ, ਜਿਹਦੇ ਵਿੱਚ ਸਿੰਦਰ ਕੁਮਾਰ ਜਿੰਦਲ ਹੁਣੀ ਇਹਨਾਂ ਦੇ ਮੁੱਖ ਸੰਪਾਦਕ ਨੇ, ਗੁਰਵਿੰਦਰ ਸਿੱਧੂ ਤੇ ਭੀਮ ਸਿੰਘ ਇਹਨਾਂ ਦੇ ਸ- ਸਹਾਇਕ ਅ, ਸੰਪਾਦਕ ਨੇ। ਇੱਕ ਸੌ ਚੌਵੀ ਰਚਨਾਵਾਂ ਨੇ ਇਹਦੇ ਵਿੱਚ, ਅ, ਵੱਖ-ਵੱਖ ਵਿਸ਼ਿਆਂ ਤੇ ਲਿਖਿਆ ਗਿਆ ਔਰ ਬਹੁਤ ਹੀ ਆਲੀਸ਼ਾਨ ਤਰੀਕੇ ਦੇ ਨਾਲ ਪ੍ਰੋਫੈਸ਼ਨਲੀ ਡਿਜ਼ਾਈਨ ਇਹ ਕਿਤਾਬ ਅੱਜ ਲੋਕ ਅਰਪਣ ਹੋਈ ਆ। ਤੇ ਮੈਂ ਨਵੀਆਂ ਕਲਮਾਂ ਨਵੀਂ ਟੀਮ ਦੀ ਅ, ਜਿਹੜੇ ਸੀਨੀਅਰ ਸਾਡੀ ਮੈਨੇਜਮੈਂਟ ਕਮੇਟੀ ਆ ਜਾਂ ਬਾਕੀ ਦਾ ਜਿਹੜਾ ਸ- ਜਿੰਨੇ ਵੀ ਸਾਡੇ ਮੈਂਬਰ ਨੇ, ਉਹਨਾਂ ਸਾਰਿਆਂ ਦਾ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਇੱਕ ਬਹੁਤ ਹੀ ਸਾਫ਼ ਅ, ਸ਼ੀਸ਼ਾ ਦਿਸ ਰਿਹਾ ਵੀ ਇਹ ਉਡਾਨ ਹਾਲੇ ਬੜੀ ਲੰਬੀ ਆ। ਅ, ਇਹ ਉਡਾਨ ਦੇ ਵਿੱਚ ਜਿੰਨੇ ਉਤਸ਼ਾਹ ਨਾਲ ਇਹ ਸਾਰੇ ਅ, ਸਾਡੇ ਟੀਚਰਸ, ਅਧਿਆਪਕ ਜਿੰਨੇ ਨੇ, ਲਾਇਬ੍ਰੇਰੀਅਨ ਨੇ ਜਾਂ ਸਾਡੇ ਜਿੰਨੇ ਵੀ ਸਹਿਯੋਗੀ ਨੇ, ਜਿੰਨਾ ਇਹਨਾਂ 'ਚ ਉਤਸ਼ਾਹ ਹੈ ਤੇ ਉਹ ਤੋਂ ਬਾਅਦ ਜਿੰਨਾ ਬੱਚਿਆਂ 'ਚ ਉਤਸ਼ਾਹ ਹੈ। ਤੇ ਹੁਣ ਅ, ਅ, ਤੀਹ ਤਰੀਕ ਨੂੰ ਅ, ਬੱਚਿਆਂ ਨੂੰ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਲੈ ਕੇ ਜਾ ਰਹੇ ਹਾਂ ਕਿ ਉਹਨਾਂ ਨੂੰ ਅਸੀਂ ਹੁਣ ਵੱਡੀਆਂ ਸਟੇਜਾਂ ਤੇ ਚੜ੍ਹਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅ, ਫਿਰ ਅ, ਗੁਰੂ ਨਾਨਕ ਦੇਵ ਯੂਨੀਵਰਸਿਟੀ ਨਵੰਬਰ ਦੇ ਵਿੱਚ ਯੂਨੀਵਰਸਿਟੀ ਦਾ ਪ੍ਰੋਗਰਾਮ ਆ, ਉਹ 'ਚ ਬੱਚਿਆਂ ਨੇ ਲਾਉਣੀ ਆ। ਫਿਰ ਖਾਲਸਾ ਕਾਲਜ ਅੰਮ੍ਰਿਤਸਰ ਵਾਲੇ ਇੱਕ ਪੰਜ ਰੋਜ਼ਾ ਉਤਸਵ ਮਨਾਉਂਦੇ ਹਰੇਕ ਸਾਲ, ਉਹਦੇ ਵਿੱਚ ਸਾਨੂੰ ਇੱਕ ਪੂਰੇ ਦੀ ਪੂਰੀ ਅੱਧਾ ਦਿਨ ਹੀ ਕਹਿ ਲਓ ਅਸੀਂ ਉਹਨਾਂ ਤੋਂ ਲਿਆ, ਉਹ ਨਹੀਂ ਸਾਨੂੰ ਦੇ ਦਿੱਤਾ ਆ। ਸਾਡਾ ਮਕਸਦ ਕੀ ਆ ਕਿ ਬੱਚਿਆਂ ਦੇ ਵਿੱਚ ਕੌਨਫੀਡੈਂਸ ਪੈਦਾ ਹੋਵੇ, ਬੱਚਿਆਂ ਦੇ ਵਿੱਚ ਪਕੜ ਆ ਜੇ। ਤੇ ਅੱਜ ਤੋਂ ਦੋ ਸਾਲ ਪਹਿਲਾਂ ਤੇ ਅੱਜ ਦੇ ਵਿੱਚ ਜਿਹੜੇ ਸਾਡੇ ਨਾਲ ਬੱਚੇ ਜੁੜੇ, ਉਹਨਾਂ 'ਚ ਜ਼ਮੀਨ ਅਸਮਾਨ ਦਾ ਫਰਕ ਹੋ ਗਿਆ। ਹੁਣ ਤੇ ਬੱਚੇ ਸਾਨੂੰ ਲੱਭਦੇ ਨੇ, ਕਿਸੇ ਟਾਈਮ ਅਸੀਂ ਉਹਨਾਂ ਨੂੰ ਲੱਭਦੇ ਸੀਗੇ। ਸੋ ਇਹ ਆ, ਬਾਕੀ ਆਨਲਾਈਨ ਟ੍ਰੇਨਿੰਗ ਚੱਲਦੀ ਆ ਬੱਚਿਆਂ ਦੀ। ਹੁਣ ਜਿਹੜੇ ਇਹ ਅੱਠ ਤਰੀਕ ਨੂੰ ਦੂਰਦਰਸ਼ਨ ਤੇ ਬਾਲ ਕਵੀ ਦਰਬਾਰ, ਜਿਹੜਾ ਕਿ ਦੂਰਦਰਸ਼ਨ ਵਾਲੀ ਮੈਨੇਜਮੈਂਟ ਕਮੇਟੀ ਵੀ ਥੋੜ੍ਹੀ ਹੈਰਾਨ ਸੀ। ਚੜ੍ਹਦੀ ਕਲਾ ਟਾਈਮ ਟੀਵੀ ਦੇ ਰੋਜ਼ ਚਾਰ ਵਜੇ ਨਵੀਆਂ ਕਲਮਾਂ ਨਵੀਂ ਉਡਾਨ ਦਾ ਪ੍ਰੋਗਰਾਮ ਚੱਲਦਾ, ਸਾਂਝਾ ਟੀਵੀ ਤੇ ਚੱਲਦਾ। ਔਰ ਤੁਹਾਡਾ ਟੈਲੀ ਜਿਹੜਾ ਅਦਾਰਾ ਇਹਦਾ ਤੇ ਆਰਨ ਨੂੰ ਅਸੀਂ ਦੇਣ ਨਹੀਂ ਦੇ ਸਕਦੇ, ਕੋਈ ਬੰਬੇ ਤੱਕ ਤੁਸੀਂ ਇਹਨੂੰ ਕਵਰੇਜ ਕਰਨ ਗਏ, ਹਰੇਕ ਸਮਾਗਮ 'ਤੇ ਤੁਸੀਂ ਟਾਈਮ ਨਾਲ ਪਹੁੰਚ ਸਕਦੇ ਆ। ਤੁਹਾਨੂੰ, ਤੁਹਾਡੇ ਬੱਚੇ ਨੂੰ ਮੈਂ ਬੜੀਆਂ ਸ਼ੁਭ ਇੱਛਾਵਾਂ, ਆਸ਼ੀਰਵਾਦ ਤੇ ਬਸ ਵਾਹਿਗੁਰੂ ਤੋਂ ਅਰਦਾਸ ਕਰਦੇ ਹਾਂ ਕਿ ਆਪਾਂ ਚੜ੍ਹਦੀ ਕਲਾ 'ਚ ਸਾਰੇ ਹੋਈਏ।